Pro Punjab T V ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ ਤੇ ਇਸ ਤੇ ਚੱਲਦਿਆਂ ਸਿਆਸਤ ਦੇ ਵਿੱਚ ਵੀ ਭੂਚਾਲ ਵੇਖਣ ਨੂੰ ਮਿਲ ਰਿਹਾ ਹੈ ਤੇ ਅ, ਬੀਤੇ ਦਿਨੀ ਰਵਨੀਤ ਬਿੱਟੂ ਨੇ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੁੰਦੇ ਨੇ, ਜਿੱਥੇ ਕਾਂਗਰਸ ਦੇ ਵੱਖ-ਵੱਖ ਲੀਡਰਾਂ ਦੇ ਬਿਆਨ ਆਉਂਦੇ ਨੇ। ਤੇ ਅੱਜ ਇਸ ਬਾਰੇ ਗੱਲਬਾਤ ਕਰਨ ਲਈ ਅਸੀਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਦੇ ਕੋਲ ਪੁੱਜੇ ਹਾਂ। ਅ, ਸਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਜੀ ਅ, ਸਰ, ਅ, ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਟਕਸਾਲੀ ਕਾਂਗਰਸੀ ਕਹੇ ਜਾਂਦੇ ਸੀ, ਕਿਸੇ ਨੇ ਸੋਚਿਆ ਨਹੀਂ ਹੋਵੇਗਾ ਕਿ ਉਹ ਇੰਨੀ ਜਲਦੀ ਪਲਟੀ ਮਾਰਨਗੇ ਤੇ ਤੇ ਤੁਹਾਡਾ ਕੀ ਰਿਐਕਸ਼ਨ ਸੀ?
ਸਾਨੂੰ ਤਾਂ ਆਪ ਨਹੀਂ ਸੀ ਪਤਾ, ਜਿਵੇਂ ਲੋਕ ਸੋਚਦੇ ਆ ਉਵੇਂ ਮੈਂ ਸੋਚਦਾ। ਸਾਨੂੰ ਤਾਂ ਹੁਣ ਪਤਾ ਹੀ ਨਹੀਂ ਵੀ ਇਹ ਟਕਸਾਲੀ ਦਾ ਮਤਲਬ ਕੀ ਹੋ ਗਿਆ।
ਜੀ।
ਸ਼ਾਇਦ ਇਹਦੀ ਹੀ ਡੈਫੀਨੇਸ਼ਨ ਬਦਲ ਗਈ ਹੈ, ਮੈਨੂੰ ਤਾਂ ਐ ਜਾਪਦਾ ਆ। ਹੁਣ ਭਾਈ ਉਹਦੀ ਸੋਚ, ਉਹ ਜਿੱਥੇ ਚਲਾ ਗਿਆ ਉਹਨੂੰ ਮੁਬਾਰਕ ਤੇ ਉਹਨੂੰ ਸ਼ੁਭ ਕਾਮਨਾਵਾਂ।
ਜੀ ਜੀ। ਅ, ਸਰ, ਜਿਗਰੀ ਯਾਰ ਹੋ ਤੁਸੀਂ, ਬਹੁਤ ਦੋਸਤੀ ਦੇ ਚਰਚੇ ਨੇ ਤੁਹਾਡੇ, ਇੱਕ ਦੂਜੇ ਦੇ ਨਾਲ ਹਰ ਜਗ੍ਹਾ ਖੜਦੇ ਹੋ ਤੁਸੀਂ। ਅ, ਇੱਕ ਵਾਰ ਤੁਹਾਡੇ ਨਾਲ ਗੱਲ ਤੱਕ ਨਹੀਂ ਸ਼ੇਅਰ ਕੀਤੀ ਗਈ ਇਸ ਬਾਰੇ ਜਾਂ ਤੁਸੀਂ ਕਹਿਣਾ ਨਹੀਂ ਚਾਹੁੰਦੇ ਕੁਝ?
ਨਹੀਂ, ਮੇਰੇ ਨਾਲ ਕਹਿਣ ਇਹਦੇ ਚ ਲੁਕਾਉਣ ਵਾਲੀ ਕਿਹੜੀ ਗੱਲ ਆ? ਜੇ ਮੈਨੂੰ ਕਹਿ ਕੇ ਗਿਆ ਹੁੰਦਾ ਤਾਂ ਮੈਂ ਇਹਦੇ ਤੇ ਕਹਿੰਦਾ ਵੀ ਹਾਂ, ਸਾਨੂੰ ਦੱਸ ਕੇ ਗਿਆ ਵੀ ਮੈਨੂੰ ਤੁਹਾਡੇ ਨਾਲ ਨਾਰਾਜ਼ਗੀ ਹੈ, ਮੈਂ ਤਾਂ ਚੱਲਿਆ।
ਜੀ। ਜੀ।
ਅਸੀਂ ਉਹਨੂੰ ਕਹਿੰਦੇ ਵੀ ਜਿਹੜੀ ਨਾਰਾਜ਼ਗੀ ਆ ਅਸੀਂ ਦੂਰ ਕਰ ਲੈਂਦੇ ਆ ਭਾਈ, ਤੇਰੇ ਮੁਤਾਬਕ ਜੋ ਤੂੰ ਚਾਹਨਾ ਉਵੇਂ ਕਰ ਲੈਂਦੇ ਆ।
ਜੀ।
ਉਹ ਬਈ ਉਹਨੇ ਦੱਸਿਆ ਹੀ ਕੁਝ ਨਹੀਂ, ਹੁਣ ਮੈਂ ਕੀ ਕਰਾਂ? ਉਹ ਆਪ ਆਪਣੀ ਮਰਜ਼ੀ ਨਾਲ ਚਲਾ ਗਿਆ। ਜਦੋਂ ਲੁ- ਲੁਧਿਆਣੇ ਜਾਂ ਪੰਜਾਬ ਚ ਆਏਗਾ, ਤੁਸੀਂ ਪੁੱਛ ਲਿਓ ਬਈ ਕੀ ਹੋਇਆ, ਉਹ ਫਿਰ ਕਹੇਗਾ ਮੈਂ ਪੰਜਾਬ ਦੀ ਖੂਬਸੂਰਤੀ ਲਈ, ਪੰਜਾਬ ਦੀ ਬਿਹਤਰੀ, ਪੰਜਾਬ ਦੇ ਸੁਪਨੇ ਪੂਰੇ ਕਰਨ ਲਈ, ਜਿਹੜੇ ਸੁਪਨੇ ਉਹ ਸਾਡੇ ਨਾਲ ਰਹਿ ਕੇ ਨਹੀਂ ਪੂਰੇ ਕਰ ਪਾਇਆ, ਉਹ ਇਸ ਕਰਕੇ ਪੂਰੇ ਕਰਨ ਗਿਆ। ਪਰ ਹਾਂ, ਦੋਸਤੀ ਹੈ, ਦੋਸਤੀ ਤੁਹਾਡੀ ਅਕ੍ਰੋਸ ਪਾਰਟੀ ਲਾਈਨ ਕਿਉਂ ਨਹੀਂ ਹੋ ਸਕਦੀ?
ਜੀ।
ਜ਼ਰੂਰ ਰਹੇਗੀ। ਇਹਦਾ ਮਤਲਬ ਇਹ ਤਾਂ ਨਹੀਂ ਮੈਂ ਆਪਣੀ ਪਾਰਟੀ ਛੱਡ ਕੇ ਉਹਦੇ ਨਾਲ ਚੱਲਿਆ। ਜਦੋਂ ਜੇ ਉਹ ਲੁਧਿਆਣੇ ਤੋਂ ਇਲੈਕਸ਼ਨ ਲੜਦੇ ਨੇ ਤਾਂ ਜੋ ਮੇਰਾ ਫਰਜ਼ ਆਪਣੀ ਪਾਰਟੀ ਲਈ ਬਣਦਾ ਹੈ, ਜੋ ਪਾਰਟੀ ਕੈਂਡੀਡੇਟ ਦੇਗੀ ਅਸੀਂ ਡਟ ਕੇ ਉਹਦੇ ਹੱਕ ਵਿੱਚ ਕੰਪੇਨ ਕਰਾਂਗੇ, ਆਪਣੀ ਪਾਰਟੀ ਦਾ ਕੈਂਡੀਡੇਟ ਜਿਤਾਵਾਂਗੇ, ਆਪਣੀ ਵਿਚਾਰਧਾਰਾ ਨੂੰ, ਜਿਹੜੀ ਵਿਚਾਰਧਾਰਾ ਤਿੰਨ ਪੀੜ੍ਹੀਆਂ ਤੋਂ ਉਹਦੇ ਪਰਿਵਾਰ ਦੀ ਰਹੀ ਹੈ, ਅੱਜ ਉਹਨੂੰ ਪਤਾ ਨਹੀਂ ਕਿਸ ਕਰਕੇ ਉਹ ਵਿਚਾਰਧਾਰਾ ਮਾੜੀ ਲੱਗੀ ਔਰ ਉਹਨੂੰ ਛੱਡ ਕੇ ਚਲੇ ਗਏ।
ਜੀ। ਜੀ।
ਅਸੀਂ ਅੱਜ ਵੀ ਉਸੇ ਤੇ ਹੀ ਖੜੇ ਹਾਂ।
ਜੀ। ਅ, ਉਹਨਾਂ ਦੇ ਅ, ਦਾਦਾ ਜੀ ਦੇ ਬਾਰੇ ਜਦੋਂ ਉਹਨਾਂ ਤੋਂ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਇੱਕ ਬਿਆਨ ਆਂਦਾ ਵਾ, ਕਹਿੰਦੇ ਕਿ ਮੇਰੇ ਦਾਦਾ ਜੀ ਨੇ ਜਿਹੜੀ ਕੁਰਬਾਨੀ ਆ ਦਿੱਤੀ ਉਹ ਪੰਜਾਬ ਦੀ ਖਾਤਰ ਦਿੱਤੀ ਸੀ, ਪੰਜਾਬ ਦੇ ਵਿੱਚ ਸ਼ਾਂਤਮਈ ਮਾਹੌਲ ਦੇ ਕਰਕੇ ਦਿੱਤੀ ਸੀ, ਕਾਂਗਰਸ ਦੇ ਕਰਕੇ ਨਹੀਂ ਦਿੱਤੀ ਸੀ। ਤੇ ਕਦੋਂ ਤੱਕ ਮੈਂ ਅ, ਜਿਹੜੀ ਦੂਸਰੀ ਪਾਰਟੀ ਦੇ ਵਿੱਚ ਰਹਿ ਕੇ ਕੰਮ ਕਰਦਾ ਰਹਾ, ਅ, ਕਿ ਜਿਹੜੀ ਓਪੋਜੀਸ਼ਨ ਪਾਰਟੀ ਉਹਦੇ ਵਿੱਚ ਕਦੋਂ ਤੱਕ ਮੈਂ ਕੰਮ ਕਰਦਾ ਰਹਿੰਦਾ, ਮੈਂ ਹੁਣ ਬੀਜੇਪੀ ਦੇ ਵਿੱਚ ਕੰਮ ਕਰਕੇ ਇੱਕ ਬ੍ਰਿਜ ਦਾ ਕੰਮ ਕਰੂੰਗਾ ਸੈਂਟਰ ਤੇ ਅ, ਪੰਜਾਬ ਦੇ ਵਿੱਚ।
ਬੱਚੂ, ਇੱਕ ਗੱਲ ਦੱਸਾਂ ਤੈਨੂੰ, ਆਪਣੀ ਗੱਲ ਨੂੰ ਝੂਠਿਆਂ ਨੂੰ ਸੱਚੇ ਬਣਾਉਣ ਲਈ ਜਿਹੜੇ ਮਰਜ਼ੀ ਅਲਫਾਜ਼ਾਂ ਦੀ ਹੇਰ ਫੇਰ ਕਰ ਲਓ, ਪਰ ਅਸਲੀਅਤ ਇਹ ਹੈ ਵੀ ਮਰਹੂਮ ਸਰਦਾਰ ਬੇਅੰਤ ਸਿੰਘ ਜੀ ਨੇ ਕੁਰਬਾਨੀ ਦਿੱਤੀ ਕਾਂਗਰਸ ਦੀ ਵਿਚਾਰਧਾਰਾ ਤੇ ਚੱਲਦੇ ਹੋਏ।
ਜੀ।
ਕਾਂਗਰਸ ਦੀ ਵਿਚਾਰਧਾਰਾ ਸੀਗੀ ਵੱਖਵਾਦੀ ਜਿਹੜੇ ਪਾਰਟੀਆਂ, ਉਹਨਾਂ ਦੇ ਅਗੇਂਸਟ ਕਿਸ ਤਰੀਕੇ ਰਹਿਣਾ ਆ, ਜਿਹੜਾ ਧਾਰਮਿਕ ਸਦਭਾਵਨਾ ਕਿਵੇਂ ਕਾਇਮ ਰੱਖਣੀ ਹੈ, ਦੇਸ਼ ਦੀ ਅਖੰਡਤਾ ਤੇ ਏਕਤਾ ਕਿਵੇਂ ਕਾਇਮ ਰੱਖਣੀ ਹੈ।
ਜੀ। ਜੀ। ਜੀ।
ਹੁਣ ਬੱਚੂ ਇਹ ਦੱਸ ਵੀ ਅੱਜ ਹੇਟਰਡ ਦਾ ਮਾਹੌਲ ਕਿੱਥੇ ਹੈ? ਅੱਜ ਧਾਰਮਿਕ ਵਿਚਾਰਧਾਰਾ ਜਿਹੜੀ ਪੱਖਪਾਤ ਦੀ ਹੈ, ਉਹ ਕਿੱਥੇ ਚੱਲਦੀ ਹੈ?
ਜੀ।
ਤੇ ਉਹਨੂੰ ਭੁੱਲ ਹੀ ਗਿਆ ਵੀ ਉਹਦੇ ਦਾਦਾ ਜੀ ਦੀ ਆਈਡੀਓਲੋਜੀ ਕੀ ਸੀ, ਉਹਨਾਂ ਨੇ ਕੁਰਬਾਨੀ ਕਿਸ ਵਿਚਾਰਧਾਰਾ ਲਈ ਦਿੱਤੀ ਸੀਗੀ।
ਜੀ।
ਠੀਕ ਹੈ, ਪੰਜਾਬ ਲਈ ਦਿੱਤੀ, ਸਾਰੇ ਬੰਦੇ ਉਹਨੂੰ ਐਕਨੋਲੇਜ ਕਰਦੇ ਆ, ਪਰ ਉਹ ਕਿਹੜੀ ਵਿਚਾਰਧਾਰਾ ਤੇ, ਵੱਖਵਾਦੀ ਵਿਚਾਰਧਾਰਾ ਸੀ ਜਾਂ ਸਦਭਾਵਨਾ ਦੀ ਵਿਚਾਰਧਾਰਾ ਸੀ?
ਜੀ। ਜੀ। ਦਸ ਸਾਲ ਲੋਕਾਂ ਨੇ ਪਿਆਰ ਦਿੱਤਾ ਉਹਨਾਂ ਨੂੰ, ਤੇ ਹੁਣ ਕੀ ਹੋ ਗਿਆ ਸੀਗਾ ਕਿ ਉਹਨਾਂ ਨੂੰ ਕਾਂਗਰਸ ਛੱਡਣੀ ਪੈ ਗਈ, ਕਿ ਕਿਸੇ ਨਾਲ ਵਿਚਾਰ ਤੱਕ ਨਹੀਂ ਕੀਤਾ? ਤੇ ਜਿਵੇਂ ਮਮਤਾ ਆਸ਼ੂ ਜੀ ਨੇ ਵੀ ਕਿਹਾ ਸੀਗਾ ਕਿ ਉਹਨਾਂ ਨੇ ਓਪਰਚੁਨਿਟੀ ਗ੍ਰੈਬ ਕੀਤੀ, ਉਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਕਾਂਗਰਸ ਸ਼ਾਇਦ ਉਹਨਾਂ ਨੂੰ ਕੁਝ ਦੇ ਨਹੀਂ ਰਹੀ ਜੋ ਉਹ ਚਾਹੁੰਦੇ ਨੇ।
ਇਹ ਮੈਨੂੰ ਨਹੀਂ ਪਤਾ ਮਮਤਾ ਨੇ ਕੀ ਕਿਹਾ, ਪਰ ਮੈਂ ਇਹ ਜ਼ਰੂਰ ਕਹਿਣਾ ਵੀ ਸਾਨੂੰ ਤਾਂ ਆਪ ਹੀ ਨਹੀਂ ਉਹਨੇ ਦੱਸਿਆ ਵੀ ਉਹ ਕਿਸ ਲਈ ਗਿਆ। ਉਹ ਜਦੋਂ ਆਊਗਾ ਤੁਹਾਡੇ ਥਰੂ ਦੱਸੂਗਾ ਤੇ ਸਾਨੂੰ ਪਤਾ ਚੱਲ ਜਾਊਗਾ।
ਜੀ।
ਪਰ ਮੈਂ ਤੁਹਾਨੂੰ ਇਹ ਦੱਸਣਾ ਵੀ ਸਾਡੇ ਕੋਲੇ ਬਿੱਟੂ ਨੂੰ ਇੰਡੀਵਿਜੂਅਲੀ ਜਿੰਨਾ ਪਿਆਰ ਸਤਿਕਾਰ ਉਹਨੂੰ ਮਿਲਿਆ ਨਾ, ਸ਼ਾਇਦ ਕਿਸੇ ਲੀਡਰ ਨੂੰ ਮਿਲਿਆ, ਮੈਨੂੰ ਵੀ ਨਹੀਂ ਮਿਲਿਆ।
ਜੀ। ਜੀ। ਜੀ।
ਉਹਨੂੰ ਤਾਂ ਐ ਕੋਈ ਛੋਟੇ ਭਰਾਵਾਂ ਵਾਂਗੂ, ਕੋਈ ਵੱਡੇ ਭਰਾ ਵਾਂਗੂ, ਕੋਈ ਲਾਡ ਕਰਦਾ ਸੀ ਉਹਦੇ ਨਾਲ।
ਜੀ।
ਪਾਂਡੇ ਡਾਬਰ ਸਾਹਿਬ ਵਰਗੇ ਬੰਦੇ ਉਹਨੂੰ ਆਪਣੇ ਬੱਚਿਆਂ ਵਾਂਗੂ, ਆਪਣੇ ਬੱਚਿਆਂ ਤੋਂ ਵੀ ਵੱਧ ਰੱਖਦੇ ਸੀਗੇ।
ਜੀ।
ਜਿਹਨੂੰ ਇੰਨਾ ਪਿਆਰ ਸਤਿਕਾਰ ਮਿਲੇ ਤੇ ਉਹਨੂੰ ਛੱਡ ਕੇ, ਮੈਂ ਤਾਂ ਹੁਣ ਵੀ ਕਹਿਣਾ ਬਈ ਲੱਖ ਖੁਸ਼ੀਆਂ ਹੋਣ, ਉਹ ਖੁਸ਼ੀਆਂ ਜੇ ਵੰਡਾਉਣ ਵਾਲੇ ਆਸੇ-ਪਾਸੇ ਦੋਸਤ ਔਰ ਸ਼ੁਭ ਚਿੰਤਕ ਹੈ ਨਹੀਂ ਨਾ, ਤਾਂ ਉਹ ਖੁਸ਼ੀ ਬੇਮਾਨੀ ਹੋ ਜਾਂਦੀ ਹੈ।
ਜੀ। ਜੀ। ਜੀ।
ਉੱਥੇ ਜਾ ਕੇ ਉਹਨੂੰ ਦੋਸਤ ਨਹੀਂ ਲੱਭਣੇ ਹੁਣ।
ਜੀ।
ਉਹ ਨਵੇਂ ਦੋਸਤ ਬਣਾਉਣ ਦੀ ਕੋਸ਼ਿਸ਼ ਵੀ ਕਰ ਲਏ, ਪਰ ਜਿੰਨੀ ਸਿੰਸੀਅਰਿਟੀ ਇੱਥੇ ਸੀਗੀ ਉਹ ਮਿਲਣੀ ਨਹੀਂ।
ਜੀ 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 ਕਾਂਗਰਸ ਨੇ ਇੰਨਾ ਜ਼ਿਆਦਾ ਉਹਨਾਂ ਨੂੰ ਪਿਆਰ ਦਿੱਤਾ ਤੇ ਹੁਣ ਉਹ ਕਹਿ ਰਹੇ ਨੇ ਕਿ ਪਿਛਲੇ ਦਸ ਸਾਲਾਂ ਤੋਂ ਮੇਰੀ ਅਮਿਤ ਸ਼ਾਹ ਜੀ ਦੇ ਨਾਲ ਉੱਠਣੀ ਬੈਠਣੀ ਸੀ, ਵਧੀਆ ਉਹਨਾਂ ਨਾਲ ਬਣਦੀ ਸੀਗੀ ਤੇ ਮੈਨੂੰ ਉਹਨਾਂ ਦੇ ਕੰਮ ਚੰਗੇ ਲੱਗੇ। ਉਹਨਾਂ ਨੂੰ ਕਾਂਗਰਸ ਦੇ ਵਿੱਚ ਕੀ ਅਜਿਹਾ ਲੱਗਿਆ ਕਿ ਲੋਕਾਂ ਨੇ ਪਿਆਰ ਦੇ ਕੇ ਦਸ ਸਾਲ ਉਹਨਾਂ ਨੇ ਲੁਧਿਆਣਾ ਜ਼ਿਲ੍ਹੇ ਦੇ ਉੱਤੇ ਰਾਜ ਕੀਤਾ, ਐਮਪੀ ਬਣੇ ਨੇ, ਉਸ ਤੋਂ ਬਾਅਦ ਦੇ ਵਿੱਚ ਵੀ ਅਜਿਹਾ ਕੀ ਉਹਨਾਂ ਦੇ ਮਨ ਵਿੱਚ ਆਉਂਦਾ ਵਾ?
ਮੈਂ ਆਪੋਜੀਸ਼ਨ ਦੇ ਟਾਈਮ ਬਹੁਤ ਲੰਬਾ ਸਮਾਂ ਗੁਜ਼ਾਰਿਆ ਹੈ। ਮੈਂ ਆਪੋਜੀਸ਼ਨ 'ਚ ਕਾਉਂਸਲਰ ਵੀ ਰਿਹਾ, ਐਮ ਐਲ ਏ ਵੀ ਰਿਹਾ।
ਜੀ।
ਜੇ ਤੁਹਾਡੇ ਪਰਸਨਲ ਰਿਸ਼ਤੇ ਹੈ ਨਾ, ਤਾਂ ਉਹ ਹਲ ਆਪਣੇ ਹਲਕੇ ਦੀ ਬਿਹਤਰੀ ਲਈ ਉਹ ਰਿਸ਼ਤੇ ਯੂਜ਼ ਕਰਨੇ ਚਾਹੀਦੇ।
ਜੀ।
ਇਹ ਤੁਹਾਡੀ ਕਾਬਲੀਅਤ ਹੈ ਵੀ ਤੁਹਾਡੇ ਰਿਸ਼ਤੇ ਹੈ ਦੂਸਰੀ ਪਾਰਟੀਆਂ 'ਚ, ਮੈਂ ਉਹਦੀ ਕਾਬਲੀਅਤ ਮੰਨਦਾ, ਪਰ ਨਾਲ ਦੀ ਨਾਲ ਇਹ ਮੈਂ ਨਲਾਇਕੀ ਵੀ ਮੰਗੂੰਗਾ ਮੰਨੂਗਾ ਵੀ ਜੇ ਉਹ ਦਸ ਸਾਲਾਂ 'ਚ ਉਹ ਰਿਸ਼ਤਿਆਂ ਨੂੰ ਆਪਾਂ ਪੰਜਾਬ ਔਰ ਲੁਧਿਆਣੇ ਲਈ ਵਰਤਿਆ ਹੀ ਨਹੀਂ,
ਜੀ। ਜੀ। ਜੀ।
ਫਿਰ ਉਹ ਕਾਹਦੇ ਜਾ ਕੇ ਉਸ ਪਾਰਟੀ 'ਚ ਹੀ ਉਹ ਰਿਸ਼ਤੇ, ਤੋਂ ਫਿਰ ਰਿਸ਼ਤੇ ਕਾਹਦੇ ਜੇ ਉਸ ਪਾਰਟੀ 'ਚ ਹੀ ਜਾ ਕੇ ਉਹ ਕੁਛ ਬਿਹਤਰੀ ਲਈ ਇੱਥੇ ਕਰ ਪਾਊਗਾ।
ਜੀ। ਜੀ।
ਤੁਹਾਨੂੰ ਦਸ ਸਾਲ ਅਪਰਚੁਨਿਟੀ ਦਿੱਤੀ ਹੈ, ਉਹਦੇ 'ਚ ਰਿਸ਼ਤਿਆਂ ਨੂੰ ਤੁਸੀਂ, ਤੁਹਾਡੇ ਰਿਸ਼ਤੇ ਆਮ ਆਦਮੀ ਪਾਰਟੀ ਦੇ ਚੀਫ ਨਾਲ ਵੀ ਹੈਗੇ, ਤੁਹਾਡੇ ਰਿਸ਼ਤੇ ਬੀਜੇਪੀ 'ਚ ਵੀ ਹੈਗੇ, ਬਹੁਤ ਅੱਛੀ ਗੱਲ ਹੈ, ਸਾਡੇ ਵੀ ਹੈ ਰਿਸ਼ਤੇ। ਪਰ ਅਸੀਂ ਜਦੋਂ ਅਸੀਂ ਆਪੋਜੀਸ਼ਨ 'ਚ ਹੁੰਦੇ ਸੀ, ਉਸ ਰਿਸ਼ਤਿਆਂ ਕਰਕੇ ਜਾਂਦੇ ਸੀ ਵੀ ਆਹ ਮੁਸ਼ਕਿਲ ਆ, ਆਓ ਰਲ ਮਿਲ ਕੇ ਠੀਕ ਕਰੀਏ। ਅਸੀਂ ਕਿਹੜਾ ਅੱਜ ਕੱਲ੍ਹ ਕ੍ਰੈਡਿਟ ਵਾਰ ਚੱਲ ਗਈ, ਉਸ ਜ਼ਮਾਨੇ 'ਚ ਤਾਂ ਹੁੰਦੀ ਨਹੀਂ ਸੀ। ਲੋਕਾਂ ਨੂੰ ਸਮਝ ਹੁੰਦੀ ਹੈ ਵੀ ਕੌਣ ਕਿਹੜੇ ਇਸ਼ੂ ਨੂੰ ਲੈ ਕੇ ਅੱਗੇ ਚੱਲਿਆ।
ਜੀ।
ਉਹ ਇਸ ਇਸ਼ੂ ਨੂੰ ਹੱਲ ਕਰਨ ਲਈ ਤੁਸੀਂ ਆਪਣੇ ਰਿਸ਼ਤੇ ਵਰਤੋ, ਤੁਸੀਂ ਆਪਣਾ ਡੈਜ਼ਿਗਨੇਸ਼ਨ ਵਰਤੋ, ਆਪਣਾ ਪ੍ਰਭਾਵ ਵਰਤੋ। ਤੁਹਾਨੂੰ ਲੋਕਾਂ ਨੂੰ ਤਾਂ ਕੰਮਾਂ ਦਾ ਹੀ ਮਤਲਬ ਹੈ।
ਜੀ।
ਉਹਨਾਂ ਨੂੰ ਇਹ ਪਤਾ ਲੱਗ ਜਾਊਗਾ ਵੀ ਇਹ ਕੰਮ ਕਰਨ ਕਰਾਉਣ ਦੇ ਕਾਬਲ ਕੌਣ ਹੈ, ਉਸ ਰਿਸ਼ਤਿਆਂ ਨੂੰ ਕੌਣ ਕਿਸ ਤਰੀਕੇ ਨਾਲ ਲੋਕਾਂ ਦੀ ਬਿਹਤਰੀ ਲਈ ਵਰਤ ਸਕਦਾ ਹੈ।
ਜੀ। ਜੀ।
ਜੇ ਤੁਹਾਡੇ ਕੋਲ ਦਸ ਸਾਲ 'ਚ ਨਹੀਂ ਵਰਤੇ ਗਏ, ਹੁਣ ਸਪੈਸ਼ਲ ਵਰਤ ਲਓਗੇ।
ਜੀ। ਸਰ, ਪਿਛਲੇ ਦਿਨਾਂ ਦੇ ਵਿੱਚ ਵੇਖਿਆ ਗਿਆ ਕਿ ਬੜੇ ਐਕਟਿਵ ਨਜ਼ਰ ਆਏ, ਮੀਟਿੰਗਸ ਉਹਨਾਂ ਵੱਲੋਂ ਕੀਤੀਆਂ ਗਈਆਂ, ਰੈਲੀਆਂ ਕੀਤੀਆਂ ਗਈਆਂ, ਤਾਲੇ ਵੀ ਤੁਹਾਡੇ ਨਾਲ ਲਗਾਉਂਦੇ ਰਹੇ ਨੇ। ਤੇ ਹੁਣ ਕਹਿੰਦੇ ਜਦੋਂ ਮੈਂ ਇੰਡਸਟਰੀਲਿਸਟ ਨੇ ਜਿਹੜੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਕਹਿੰਦੇ ਕਿ ਲੁਧਿਆਣਾ ਦੀ ਇੰਡਸਟਰੀ ਹੈ ਜਿਹੜੀ ਪਿੱਛੇ ਜਾਂਦੀ ਪਈ ਆ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਡਾਇਰੈਕਟ ਸੰਪਰਕ ਨਹੀਂ ਹੈ, ਤੇ ਮੈਂ ਕੇਂਦਰ ਸਰਕਾਰ ਦੇ ਨਾਲ ਡਾਇਰੈਕਟ ਸੰਪਰਕ ਬਣਾ ਕੇ ਇੰਡਸਟਰੀ ਜਿਹੜੀ ਲੁਧਿਆਣੇ ਦੀ ਵਾਪਸ ਉੱਪਰ ਉੱਠ ਚੱਕਣੀ ਚਾਹੁੰਦਾ ਵਾਂ।
ਇਹਦੇ 'ਚ ਬਿਲਕੁਲ ਠੀਕ ਹੈ, ਪਰ ਇਹ ਕੰਮ ਜਦੋਂ ਤੁਸੀਂ ਦਸ ਸਾਲ ਪਾਰਲੀਮੈਂਟੇਰੀਅਨ ਰਹਿੰਦੇ ਹੋ, ਅਲੱਗ-ਅਲੱਗ ਕਮੇਟੀਜ਼ ਦੇ ਵਿੱਚ ਤੁਹਾਨੂੰ ਪਾਇਆ ਵੀ ਜਾਂਦਾ ਹੈ, ਤੁਸੀਂ ਸਾਰਾ ਸਾਲ ਮੀਟਿੰਗਸ ਵੀ ਕਰਦੇ ਹੋ ਤੇ ਉਹਦੇ 'ਚ ਜੋ ਪ੍ਰਪੋਜ਼ਲਾਂ ਭੇਜਦੇ ਹੋ ਉਹਦਾ ਹਿੱਸਾ ਵੀ ਹੁੰਦੇ ਹੋ।
ਜੀ।
ਦਸ ਸਾਲ 'ਚ ਦਸ ਦਿਨ ਕਿੰਨੀਆਂ ਪ੍ਰਪੋਜ਼ਲਾਂ ਭੇਜੀਆਂ, ਆਪਾਂ ਉਹਦੇ ਤੇ ਵੀ ਚਰਚਾ ਕਰ ਲਾਂਗੇ ਜਦੋਂ ਆਏਗੇ, ਤੁਸੀਂ ਪੁੱਛ ਹੀ ਲਈਓ। ਹੁਣ ਕੋਈ ਸਪੈਸ਼ਲੀ ਤੁਹਾਨੂੰ ਪਲੇਟਫਾਰਮ ਮੁਹੱਈਆ ਕਰਵਾ ਦੇਣਾ ਉਹਨਾਂ ਨੇ ਵੀ ਹੁਣ ਤੁਸੀਂ ਇੰਡਸਟਰੀਲਿਸਟ ਨੂੰ ਜਾਓਗੇ, ਜਾਂ ਤੁਸੀਂ ਉਦੋਂ ਇੰਡਸਟਰੀਲਿਸਟ ਨੂੰ ਲਿਜਾ ਨਹੀਂ ਸੀ ਸਕਦੇ।
ਜੀ।
ਮੈਨੂੰ ਪਤਾ ਹੈ ਤੁਹਾਡੇ ਜੈਟਲੀ ਸਾਹਿਬ ਨਾਲ ਬਹੁਤ ਅੱਛੇ ਰਿਸ਼ਤੇ ਸੀਗੇ, ਮੈਨੂੰ ਵੀ ਲੈ ਕੇ ਗਏ ਹੈ।
ਜੀ।
ਜਦੋਂ ਫਾਈਨੈਂਸ ਮਿਨਿਸਟਰ ਨਾਲ ਤੁਹਾਡੇ ਰਿਸ਼ਤੇ ਚੰਗੇ ਹੈ, ਤੁਸੀਂ ਡੈਲੀਗੇਸ਼ਨ ਲੈ ਕੇ ਜਾਓ, ਉਹਨਾਂ ਨੂੰ ਦੱਸੋ। ਉੱਥੇ ਤਾਂ ਉਹਨਾਂ ਨੇ ਬਿੱਟੂ ਜੀ ਦੀ ਸ਼ਕਲ ਥੋੜ੍ਹੀ ਦੇਖਣੀ ਹੈ, ਉਹਨਾਂ ਨੇ ਤਾਂ ਇਸ਼ੂ ਦੇਖਣਾ ਹੈ। ਪਾਲਿਸੀ ਬਣਾਉਣ ਲੱਗੇ ਵੀ ਕਿਆ ਇਹ ਉਹਨਾਂ ਦੀ ਡਿਮਾਂਡ ਜਾਇਜ਼ ਆ, ਉਹਦੇ ਹਿਸਾਬ ਨਾਲ ਉਹਨਾਂ ਨੇ ਪਾਲਿਸੀ ਫਰੇਮ ਕਰ ਦੇਣੀ ਹੈ। ਤੁਸੀਂ ਤਾਂ ਬ੍ਰਿਜ ਕਰਨਾ ਹੈ।
ਜੀ।
ਬ੍ਰਿਜ ਕਰਨ ਵਾਸਤੇ ਤੁਹਾਨੂੰ ਪਾਰਟੀ ਲਾਈਨ ਜ਼ਰੂਰੀ ਨਹੀਂ ਹੈ।
ਜੀ।
ਤੁਹਾਨੂੰ ਤੁਸੀਂ ਐਫਰਟ ਕਿੰਨਾ ਕਰਦੇ ਹੋ ਉਹ ਜ਼ਰੂਰੀ ਹੁੰਦਾ।
ਜੀ।
ਤੁਸੀਂ ਅਸੀਂ ਇੰਨੇ ਇੱਥੇ ਪ੍ਰੋਜੈਕਟ ਲਿਆਏ ਆ, ਉਹ ਦੂਸਰੀ ਸਰਕਾਰ ਹੀ ਸੀ।
ਜੀ।
ਉੱਥੇ ਰੇਲਵੇ ਮਿਨਿਸਟਰ ਵੀ ਹੁੰਦੇ ਸੀ, ਉੱਥੇ ਜਿਹੜੇ ਹਾਂ ਐਨ ਐਚ I ਔਰ ਉਹਨਾਂ ਦੇ ਮਿਨਿਸਟਰ ਗਡਕਰੀ ਸਾਹਿਬ ਉਹਨਾਂ ਨਾਲ ਵੀ ਰਿਲੇਟਡ ਹੁੰਦੇ ਸੀਗੇ, ਉੱਥੇ ਜਿਹੜੇ ਅਰਬਨ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਉਹਨਾਂ ਨਾਲ, ਹਰੇਕ ਨਾਲ ਗੱਲਬਾਤ ਕਰਕੇ ਉਹਨਾਂ ਦੀ ਫੰਡਿੰਗ ਕਿਵੇਂ ਕਰਾਉਣੀ ਹੈ, ਪ੍ਰੋਜੈਕਟ ਅਪਰੂਵ ਕਿਵੇਂ ਕਰਾਉਣੇ, ਉਹ ਜਾ ਕੇ ਤੁਸੀਂ ਕਰਵਾਉਂਦੇ ਰਹਿੰਦੇ ਹੋ। ਉੱਥੇ ਕੋਈ ਇਹ ਨਹੀਂ ਪੁੱਛਦਾ ਵੀ ਬੀਜੇਪੀ ਵਾਲਾ ਆਇਆ ਤੇ ਤਾਂ ਹੀ ਮੈਂ ਕਰਨਾ।
ਜੀ।
ਉੱਥੇ ਪ੍ਰੋਜੈਕਟ ਦੀ ਜ਼ਰੂਰਤ ਤੇ ਉਹਦੀ ਉਹਦੇ ਹਿਸਾਬ ਨਾਲ ਜਿੰਨੀ ਕੁ ਹਿੱਸਾ ਬਣਦਾ ਫੰਡਿੰਗ ਦਾ ਉਹ ਦੇਖਦੇ ਆ ਤੇ ਉਹ ਉਹਨੂੰ ਜਿਹੜਾ ਪ੍ਰੋਸੈਸ ਹੈ ਡਿਊ ਪ੍ਰੋਸੈਸ ਫੋਲੋ ਕਰਕੇ ਉਹ ਪ੍ਰੋਜੈਕਟ ਅਪਰੂਵ ਕਰਾ ਦਿੰਦੇ ਆ। ਤੁਹਾਡਾ ਤਾਂ ਉਹਦੇ 'ਚ ਕੰਮ ਹੁੰਦਾ ਹੈ ਵੀ ਤੁਸੀਂ ਉਹਨੂੰ ਪਰਸਿਊ ਕਰਕੇ ਐਕਸਪੀਡਾਈਟ ਕਰਵਾ ਦਿਓ।
ਜੀ।
ਤੇ ਦਸ ਸਾਲ ਦਾ ਉਹ ਹਿਸਾਬ ਦੱਸ ਦੇਣਗੇ।
ਜੀ।
ਇਹਦੇ ਵਾਸਤੇ ਕੋਈ ਇਹ ਤਾਂ ਬੇਮਾਨੀ ਗੱਲਾਂ ਹੋ ਗਈਆਂ ਵੀ ਮੈਂ ਪੰਡ ਅੱਜ ਚੱਕੀ ਫਿਰਦਾ ਸੀਗਾ, ਤਾਲੇ ਚੱਕੀ ਫਿਰਦਾ ਸੀ ਤੇ ਕੱਲ੍ਹ ਨੂੰ ਮੈਂ ਉੱਧਰ ਵੜ ਗਿਆ। ਇਹ ਤੁਹਾਡੀ ਸਹੂਲੀਅਤ ਹੈ।
ਜੀ।
ਤੁਹਾਡਾ ਆਪ ਆਪਸ ਦਾ ਪੋਲਿਟਿਕਸ ਦੇ ਵਿੱਚ ਐਡੇ ਵੱਡੇ ਵੱਡੇ ਲੀਡਰ ਅੱਜ ਨਾਮ ਵੱਜਦਾ ਹੈ, ਚਾਹੇ ਗਾਂਧੀ ਜੀ ਦਾ ਚਾਹੇ ਨਹਿਰੂ ਜੀ ਦਾ, ਉਹਨਾਂ ਨੇ ਸੰਘਰਸ਼ ਚੋਂ ਨਿਕਲੇ ਆ ਬਈ। ਉਹ ਸੰਘਰਸ਼ ਕੀਤਾ ਇਸ ਮੁਲਕ ਲਈ, ਮੁਲਕ ਦੇ ਲੋਕਾਂ ਲਈ।
ਜੀ।
ਤੁਸੀਂ ਸੰਘਰਸ਼ ਛੱਡ ਕੇ ਸਹੂਲੀਅਤ ਲਈ ਜਾਂਦੇ ਹੋ ਤਾਂ ਕੋਈ ਤੁਹਾਨੂੰ ਯਾਦ ਨਹੀਂ ਕਰੂ।
ਜੀ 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 ਸਰ, ਇੱਕ ਆਵਾਜ਼ ਦੇ ਉੱਤੇ ਇੰਨੇ ਪਾਰਟੀ ਵਰਕਰ ਨੇ ਜਿਹੜੇ ਆ ਜਾਂਦੇ ਸੀਗੇ ਤੇ ਜਦੋਂ ਤਾਲਾ ਲਗਾਉਣ ਗਏ ਹੋ, ਕਿੰਨਿਆਂ ਤੇ ਪਰਚੇ ਵੀ ਜਿਹੜੇ ਹੋਏ ਨੇ, ਤੇ ਉਹਨਾਂ ਨੂੰ ਹੁਣ ਕਿੱਦਾਂ ਦਾ ਮਹਿਸੂਸ ਹੁੰਦਾ ਹੋਵੇਗਾ ਜਦੋਂ ਇੱਕਦਮ ਖਬਰ ਆਉਂਦੀ ਹੈ ਕਿ ਅ, ਬਿੱਟੂ ਸਾਹਿਬ ਨੇ ਜਿਹੜੇ ਬੀਜੇਪੀ 'ਚ ਸ਼ਾਮਿਲ ਹੋ ਗਏ ਨੇ?
ਬੱਚੇ, ਹੁਣ ਇਹ ਤਾਂ ਮੈਂ ਬਾਰ-ਬਾਰ ਕਹਿ ਹੀ ਹਟਿਆ ਭਾਈ ਵੀ ਜੋ ਉਹਨਾਂ ਨੇ ਮਹਿਸੂਸ ਕੀਤਾ ਨਾ, ਉਹ ਹੁਣ ਉਹ ਮੈਂ ਕੀ ਉਹਨੂੰ ਅਲਫਾਜ਼ਾਂ 'ਚ ਬਦਲਾਂ ਵੀ ਉਹ ਜਿਹੜੀ ਇੱਕ ਮਹਿਸੂਸ ਕੀਤੀ ਹੋਈ ਚੀਜ਼ ਦਿਲ 'ਚ ਹੈ ਨਾ, ਉਹ ਜਦੋਂ ਇਲੈਕਸ਼ਨਾਂ 'ਚ ਬਿੱਟੂ ਜੀ ਦੂਸਰੇ ਪਾਸਿਓਂ ਆ ਗਏ ਨਾ, ਉਦੋਂ ਹੀ ਉਹ ਕੰਪੇਨ ਕਰਕੇ ਦਿਖਾਣਗੇ।
ਜੀ। ਜੀ। ਜੀ।
ਕੋਈ ਕੈਂਡੀਡੇਟ ਹੋਏ ਕਾਂਗਰਸ ਦਾ, ਵਰਕਰ ਆਪਣੇ ਆਪ ਨੂੰ ਕੈਂਡੀਡੇਟ ਮੰਨ ਕੇ ਕੰਪੇਨ ਕਰੇਗਾ, ਇਹ ਮੈਂ ਤੁਹਾਨੂੰ ਦੱਸ ਦਿੰਦਾ।
ਜੀ। ਜੀ।
ਲੋਕਾਂ ਨੇ ਕੀ ਕਰਨਾ ਉਹ ਮੈਨੂੰ ਨਹੀਂ ਪਤਾ, ਜੋ ਉਹ ਕਹਿਣਗੇ ਉਹ ਉਹਨਾਂ ਦੀ ਮਰਜ਼ੀ।
ਜੀ। ਜੀ।
ਲੋਕਾਂ ਦਾ ਵੀ ਮੈਂ ਕਸੂਰ ਮੰਨਦਾ। ਇਹ ਜਿਹੜੀ ਇਹ ਚੱਲ ਪਈ ਨਾ ਹੁਣ ਪ੍ਰਥਾ, ਇਹ ਡੈਮੋਕ੍ਰੇਸੀ 'ਚ ਇਹਦਾ ਜਵਾਬ ਵੀ ਲੋਕਾਂ ਕੋਲ ਹੀ ਹੈ।
ਜੀ, ਜੀ।
ਅਗਰ ਲੋਕ ਇੱਦਾਂ ਬਾਰ-ਬਾਰ ਪਾਰਟੀਆਂ ਬਦਲੇ ਬਦਲਣ ਵਾਲਿਆਂ ਨੂੰ ਵੋਟਾਂ ਪਾਉਂਦੇ ਰਹੇ ਤਾਂ ਇਹ ਪ੍ਰਥਾ ਬਹੁਤ ਜ਼ਿਆਦਾ ਚੱਲੇਗੀ, ਫਿਰ ਕੋਈ ਕਿਸੇ ਦਾ ਨਹੀਂ।
ਜੀ। ਜੀ। ਜੀ।
ਅਗਰ ਲੋਕ ਹੀ ਜਵਾਬ ਦੇ ਦੇਣ, ਇਹਨੂੰ ਡਿਸਕਰੇਜ ਕਰ ਦੇਣ ਇਸ ਫਿਨੋਮੀਨੇ ਨੂੰ, ਤਾਂ ਕੋਈ ਜੁਆਇਨ ਹੀ ਨਹੀਂ ਕਰੂਗਾ।
ਜੀ। ਜੀ।
ਇਹ ਤਾਕਤ ਹੀ ਲੋਕਾਂ ਕੋਲ ਹੈ ਜਿਨ੍ਹਾਂ ਨੇ ਬਟਨ ਦਬਣਾ ਜਾਂ ਮੋਹਰ ਲਾਣੀ, ਲੋਕ ਹੀ ਇਹਦਾ ਜਵਾਬ ਦੇਣ।
ਜੀ ਜੀ ਜੀ। ਸਰ, ਜੀਪੀ ਸਾਹਿਬ ਚਲੇ ਜਾਂਦੇ ਨੇ, ਚੱਬੇਵਾਲ ਸਾਹਿਬ ਚਲੇ ਜਾਂਦੇ ਨੇ, ਨਵਜੋਤ ਸਿੱਧੂ ਨੇ ਜਿਹੜੇ ਆਈਪੀਐਲ ਦੇ ਵਿੱਚ ਚਲੇ ਜਾਂਦੇ ਨੇ, ਕਿਵੇਂ ਦੇਖਦੇ ਹੋ ਜਿਹੜੀ ਅ, ਹੋਂਦ ਆ ਅ, ਕਾਂਗਰਸ ਦੀ ਪੰਜਾਬ ਦੇ ਵਿੱਚ?
ਫਿਰ ਵੀ ਕਾਂਗਰਸ ਖੜੀ ਹੈ। ਕੁਛ तो है कि हस्ती मिटती नहीं हमारी।
ਜੀ।
ਕਾਂਗਰਸ ਨਰਸਰੀ ਹੈ ਲੀਡਰਸ਼ਿਪ ਦੀ। ਕਾਂਗਰਸ ਇਨਵੈਸਟ ਕਰਦੀ ਹੈ ਆਪਣੇ ਬੰਦਿਆਂ 'ਚ। ਕਾਂਗਰਸ ਪਲੇਟਫਾਰਮ ਦਿੰਦੀ ਹੈ ਵੀ ਜਿੱਥੇ ਹਰ ਬੰਦੇ ਨੂੰ ਗਰੋ ਕਰਨ ਲਈ ਜਗ੍ਹਾ ਆ, ਸਪੇਸ ਆ, ਦੂਸਰੀਆਂ ਪਾਰਟੀਆਂ 'ਚ ਹੈ ਨਹੀਂ।
ਜੀ। ਜੀ।
ਇਸ ਕਰਕੇ ਵਾਪਸੀਆਂ ਪੈ ਰਹੀਆਂ ਬਾਰ-ਬਾਰ ਕਾਂਗਰਸ ਪਾਰਟੀ 'ਚ, ਰੋਜ਼ ਤੁਸੀਂ ਦੇਖਦੇ ਹੀ ਹੋ।
ਜੀ। ਮੰਨਦੇ ਹੋ ਕਿ ਅ, ਅ, ਬਿੱਟੂ ਸਾਹਿਬ 'ਚ ਵੀ ਕੁਝ ਕਮੀਆਂ ਸੀਗੀਆਂ?
ਕਮੀਆਂ ਕਿਹੜੇ ਇਨਸਾਨ 'ਚ ਨਹੀਂ? ਮੇਰੇ 'ਚ ਸੌ ਕਮੀਆਂ।
ਜੀ।
ਇਹ ਕਮੀਆਂ ਕਰਕੇ ਬੰਦਾ ਆਪਣੀ ਜਗ੍ਹਾ ਛੱਡ ਦੇ ਜਾਂ ਉਹ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇ।
ਜੀ।
ਉਹ ਕਮੀਆਂ ਦੂਸਰੇ ਪਾਰਟੀ 'ਚ ਉੱਥੇ ਕੋਈ ਵਾਸ਼ਿੰਗ ਮਸ਼ੀਨ ਆ ਵੀ ਧੋ ਧੂ ਕੇ ਸੁਕਾ ਕੇ ਉਹ ਕਮੀਆਂ ਦੂਰ ਹੋ ਗਈਆਂ ਤੇ ਬੰਦਾ ਸਾਫ ਸੁਥਰਾ ਹੋ ਗਿਆ।
ਜੀ। ਜਿਵੇਂ ਸਰ ਬਾਜਵਾ ਸਾਹਿਬ ਨੇ ਕਿਹਾ ਕਿ ਅ, ਅ, ਜਿਹੜਾ ਐਂਟੀ ਸਿੱਖ ਚਿਹਰਾ ਵਾ ਜਿਹੜਾ ਉਹ ਬੀਜੇਪੀ ਨੂੰ ਮਰਵਾ ਸਕਦਾ, ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਸਾਡਾ ਕੈਂਡੀਡੇਟ ਹੋਊਗਾ ਉਹ ਨਿਹੰਗ ਦੇ ਬਾਟੇ ਵਾਂਗੂ ਮਾਂਜੂਗਾ।
ਮੈਂ ਇਹਨਾਂ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਦੂਜੀ ਗੱਲ ਹੈ ਬਈ ਜਿਹੜਾ ਵੀ ਸਾਡਾ ਕੈਂਡੀਡੇਟ ਹੋਏਗਾ ਉਹ ਪੂਰਾ ਭਰਪੂਰ ਜਵਾਬ ਦੇਵੇਗਾ।
ਜੀ।
ਜਿਹੜੀ ਪਹਿਲੀ ਗੱਲ ਤੁਸੀਂ ਕਹੀ ਹੈ ਵੀ ਇਹਦਾ ਐਂਟੀ ਸਿੱਖ ਚਿਹਰਾ, ਪ੍ਰੋ ਸਿੱਖ ਚਿਹਰਾ, ਪ੍ਰੋ ਹਿੰਦੂ ਚਿਹਰਾ, ਮੈਂ ਇਹਨਾਂ ਗੱਲਾਂ ਤੇ ਜ਼ਿਆਦਾ ਪੈਂਦਾ ਨਹੀਂ ਬੱਚੇ।
ਜੀ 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 ਜੀ। ਤੇ ਜੇਕਰ ਕਾਂਗਰਸ ਤੁਹਾਨੂੰ ਮੌਕਾ ਦਿੰਦੀ ਹੈ ਤਾਂ ਫਿਰ ਤਿਆਰ ਹੋ?
ਕਾਂਗਰਸ ਜਿੱਥੇ ਵੀ ਡਿਊਟੀ ਲਾਈ ਅੱਗੇ ਵੀ ਨਿਭਾਈ ਹੈ, ਹੁਣ ਵੀ ਨਿਭਾਵਾਂਗੇ।
ਜੀ ਜੀ। ਤੇ ਅ, ਕੀ ਤਿਆਰੀਆਂ ਫਿਰ ਕਾਂਗਰਸ ਦੀਆਂ ਜੇਕਰ ਅ, ਡਿਊਟੀ ਹੈ ਜਿਹੜੀ ਕਿ ਤੁਹਾਨੂੰ ਮਿਲਦੀ ਆ?
ਕਾਂਗਰਸ ਮੈਨੂੰ ਤਾਂ ਡਿਊਟੀ ਮਿਲੇ ਨਾ ਮਿਲੇ, ਜਿਹਨੂੰ ਵੀ ਡਿਊਟੀ ਮਿਲ ਗਈ, ਕਾਂਗਰਸ ਦਾ ਵਰਕਰ ਪੱਬਾਂ ਭਾਰ ਆ।
ਜੀ।
ਇਹ ਮੈਂ ਤੁਹਾਨੂੰ ਦੱਸ ਦਿਆਂ ਵੀ ਇੱਕ ਇੱਕ ਵਰਕਰ ਆਪਣੇ ਆਪ ਨੂੰ ਕੈਂਡੀਡੇਟ ਮੰਨੂਗਾ, ਭੱਜਿਆ ਫਿਰੂ ਇਸ ਇਲੈਕਸ਼ਨ 'ਚ।
ਜੀ, ਇੱਕ ਅਫਵਾਹ ਵੀ, ਇੱਕ ਹੋਰ ਅ, ਗੱਲ ਹੈ ਜਿਹੜੀ ਕਿ ਉਹ ਚੱਲ ਰਹੀ ਸੀਗੀ ਕਿ ਸ਼ਾਇਦ ਆਸ਼ੂ ਜੀ ਨੇ ਜਿਹੜੇ ਉਹ ਵੀ ਜਾ ਸਕਦੇ ਨੇ ਬੀਜੇਪੀ ਦੇ ਵਿੱਚ ਤੇ ਹੋਰ ਵੀ ਕਈ ਲੀਡਰ ਨੇ ਜਿਹੜੇ ਬੀਜੇਪੀ ਦੇ ਵਿੱਚ ਜਾ ਕੇ ਸ਼ਾਮਿਲ ਹੋ ਸਕਦੇ ਨੇ।
ਮੈਂ ਸਮਝਦਾ ਵੀ ਪੱਤਰਕਾਰਤਾ ਨੂੰ ਨਾ ਆਪਣਾ ਮਿਆਰ ਚੱਕਣਾ ਚਾਹੀਦਾ।
ਜੀ।
ਘਰੇ ਬੈਠੇ ਹੀ ਕਹਿ ਦਿੰਦੇ ਹੁਣ ਉਹ ਵੀ ਜਾ ਸਕਦਾ, ਉਹ ਵੀ ਜਾ ਸਕਦਾ। ਕੱਲ੍ਹ ਤਾਂ ਮੇਰੇ ਨਾਲ ਨਾਲ ਮਜੀਠੀਆ ਸਾਹਿਬ ਨੂੰ ਵੀ ਭੇਜੀ ਜਾਂਦੇ ਪਏ ਸੀ ਵੀ ਉਹ ਵੀ ਪਾਰਟੀ ਛੱਡ ਕੇ, ਜਾਂ ਕਹਿ ਲਈਏ ਵੀ ਸਾਡੇ ਪੋਲੀਟੀਸ਼ੀਅਨਸ ਨੇ ਆਪਣਾ ਕਿਰਦਾਰ ਹੀ ਇਹੋ ਜਿਹਾ ਬਣਾ ਲਿਆ, ਪੰਜ ਸੱਤ ਬੰਦਾ ਕਰਕੇ ਸਾਰੀ ਦੀ ਸਾਰੀ ਜਮਾਤ ਹੀ ਹੁਣ ਕੁਐਸਚਨ ਦੇ ਘੇਰੇ 'ਚ ਆ ਗਈ ਹੈ।
ਜੀ। ਜੀ।
ਹੁਣ ਇਹਦਾ ਕੀ ਜਵਾਬ ਦਈਏ?
ਜੀ।
ਇਹ ਇਹ ਤੇ
ਕੱਲ੍ਹ ਤੁਹਾਡੇ ਵੱਲੋਂ ਇੱਕ ਪੋਸਟ ਕਰਕੇ ਜਵਾਬ ਵੀ ਦਿੱਤਾ ਗਿਆ, ਮੈਂ ਕਹਿੰਦੀ ਹਾਂ ਕਿ ਉਹ ਤੁਸੀਂ ਖੁਦ ਅ, ਦੱਸ ਸਕਦੇ ਹੋ ਕਾਂਗਰਸ ਦੇ ਝੰਡੇ।
ਕਿਹੜੇ? ਉਹ ਤਾਂ ਜਿਵੇਂ ਤੁਸੀਂ ਪੁੱਛਦੇ ਹੋ ਭਾਈ, ਉਵੇਂ ਕੋਈ ਇੱਥੇ ਪੁੱਛਣ ਆਇਆ ਤਾਂ ਅਸੀਂ ਕਿਹਾ ਵੀ ਹੁਣ ਝੰਡਿਆਂ 'ਚ ਹੀ ਜਾਵਾਂਗੇ।
ਜੀ। ਜੀ।
ਹੁਣ ਜੇ ਮੈਂ ਇਹਦੀ ਗੱਲ ਕਰ ਲਾਂ ਤਾਂ ਇਹ ਇਹ ਗੱਲ ਮਨਪ੍ਰੀਤ ਬਾਦਲ ਜੀ ਨੇ ਅੱਜ ਤੋਂ ਚਾਰ ਸਾਲ ਪਹਿਲਾਂ ਮੇਰੇ ਸਾਹਮਣੇ ਪਿਊਸ਼ ਜੀ ਨੂੰ ਕਹੀ ਸੀਗੀ। ਉਹਨਾਂ ਨੇ ਕਿਹਾ ਵੀ ਮਨਪ੍ਰੀਤ ਹਮਾਰੀ ਤਰਫ ਆ ਜਾ तो हम punjab जीत लेंगे।
ਜੀ।
ਤਾਂ ਮਨਪ੍ਰੀਤ ਜੀ ਨੇ ਮੇਰੇ ਸਾਹਮਣੇ ਕਿਹਾ ਸੀ ਮੈਂ ਝੰਡੇ 'ਚ ਹੀ ਜਾਊ ਕਾਂਗਰਸ, ਤੇ ਝੰਡਾ ਤਾਂ ਉਹਨਾਂ ਦਾ ਵੀ ਬਦਲਿਆ।
ਜੀ।
ਸੋ ਹੁਣ ਇਹ ਜਿਹੜੀਆਂ ਗੱਲਾਂ ਦਾ ਕੋਈ ਬਾਹਲਾ ਮਾਇਨਾ ਨਹੀਂ ਰਹਿ ਗਿਆ। ਪਰ ਹਾਂ, ਅਗਰ ਕਿਸੇ ਨੇ ਜਾਣਾ ਹੈ, ਪੱਤਰਕਾਰਾਂ ਨੂੰ ਜਿਨ੍ਹਾਂ ਨੇ ਜਾਣਾ ਹੈ ਉਹਨਾਂ ਦਾ ਤਾਂ ਪਤਾ ਨਹੀਂ ਚੱਲਦਾ।
ਜੀ। ਜੀ।
ਬਿੱਟੂ ਜੀ ਦਾ ਤਾਂ ਨਾ ਤੁਹਾਨੂੰ ਪਤਾ ਚੱਲਿਆ ਨਾ ਮੈਨੂੰ ਪਤਾ ਚੱਲਿਆ।
ਜੀ।
ਜਿਨ੍ਹਾਂ ਨੇ ਜਾਣਾ ਨਹੀਂ ਉਹਨਾਂ ਬਾਰੇ ਬੜਾ ਛਾਪ ਰਿਹਾ, ਉਹ ਵੀ ਜਾ ਸਕਦੇ ਆ, ਉਹ ਵੀ ਜਾ ਸਕਦੇ ਆ।
ਜੀ। ਜੀ।
ਭਾਈ ਜਿਹੜੇ ਸਹੀ ਜਾਣ ਵਾਲੇ ਆ ਉਹਨਾਂ ਨੂੰ ਲੱਭੋ, ਸਾਨੂੰ ਐਵੇਂ ਦਾਗੀ ਜਾਂ ਕਲੰਕੀ ਨਾ ਕਰੋ। ਬੜੀ ਮਿਹਰਬਾਨੀ, ਸਾਡੇ ਤੇ ਕਿਰਪਾ ਰੱਖੋ।
ਜੀ, ਧੰਨਵਾਦ ਸਰ। ਸੋ ਇਹ ਸਨ ਸਾਡੇ ਨਾਲ ਅ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਕਿ ਜੇਕਰ ਪਾਰਟੀ ਉਹਨਾਂ ਨੂੰ ਮੌਕਾ ਦਿੰਦੀ ਹੈ ਤਾਂ ਜ਼ਰੂਰ ਅ, ਪੱਬਾ ਭਾਰ ਆ ਜਿਹੜੀ ਕਿ ਕਾਂਗਰਸ ਪਾਰਟੀ ਹੈ ਇੱਥੇ ਇਲੈਕਸ਼ਨ ਨਾ ਲੜੇਗੀ।